ਬੁਢਲਾਡਾ ਸ਼ਹਿਰ ਦੇ ਵਿੱਚ ਸੀਵਰੇਜ ਸਿਸਟਮ ਜਿਹੜਾ ਹੈਗਾ ਸਾਰਾ ਗੜਬੜਾ ਚੁੱਕਿਆ ਹੈ। ਇਸ ਨੂੰ ਦੇਖਦੇ ਹੋਏ ਆਪਾਂ ਅੱਜ ਬੁਢਲਾਡਾ ਦੇ ਵੱਖ-ਵੱਖ ਏਰੀਏ 'ਚ ਜਾ ਰਹੇ ਹਾਂ, ਜਿੱਥੇ ਗੰਦਾ ਪਾਣੀ ਖੜ੍ਹਾ ਹੈ ਸੀਵਰੇਜ ਦਾ। ਪਬਲਿਕ ਨੂੰ ਪੁੱਛਦੇ ਹਾਂ, ਪਬਲਿਕ ਕੀ ਸੋਚਦੀ ਹੈ ਇਸ ਬਾਰੇ, ਕੀ ਕਹਿੰਦੀ ਹੈ, ਲੋਕਾਂ ਦੇ ਵਿਚਾਰ ਸੁਣਦੇ ਹਾਂ। ਆਓ ਚੱਲੀਏ। ਡਾਕਟਰ ਸਾਹਿਬ, ਤੁਹਾਡੇ ਸ਼ਹਿਰ ਦਾ ਮਾਰਕੀਟ ਵਿੱਚ ਹਾਲ ਜਿਹੜਾ ਸੀਵਰੇਜ ਦਾ ਪਾਣੀ ਖੜ੍ਹਾ, ਕਦੋਂ ਤੋਂ ਹੋ ਰਿਹਾ?
ਇਹ ਤਾਂ ਬੰਦ ਹੀ ਰਹਿੰਦਾ ਜੀ।
ਕਿੰਨਾ ਕੁ ਟਾਈਮ ਹੋ ਗਿਆ?
ਬਸ ਹੁਣ ਹਫਤਾ ਦਸ ਦਿਨ ਫੇਰ ਹੋ ਗਏ, ਦੋ ਦਿਨ ਚੱਲਦਾ ਫਿਰ ਪੰਜ ਛੇ ਦਿਨ ਇਹੀ ਹਾਲ, ਦੋ ਦਿਨ ਚੱਲਦਾ ਫਿਰ ਪੰਜ ਛੇ ਦਿਨ ਇਹੀ ਹਾਲ। ਇਹ ਤਾਂ ਲਗਭਗ ਚੌਕ ਹੀ ਹੋ ਗਿਆ ਸਰ।
ਮਿਲਿਓ ਤੁਸੀਂ ਇਸ ਨੂੰ ਕਿਸੇ ਪ੍ਰਸ਼ਾਸਨ ਨੂੰ?
ਹਾਂ, ਮਿਨਿਸਟਰ ਨੂੰ ਮਿਲਿਆ, ਐਮ ਐਲ ਏ ਸਾਹਿਬ ਨੂੰ ਵੀ ਮਿਲਿਆ। ਬਸ ਉਹ ਨਵੇਂ ਟੈਂਡਰ ਲੱਗੇ ਨੇ, ਕਹਿੰਦੇ ਹੋ ਜਾਊਗਾ ਠੀਕ, ਕਰਵਾ ਰਹੇ ਹਾਂ, ਕੋਸ਼ਿਸ਼ ਹੈ। ਇਹ ਸਾਰੇ ਸਾਰੀ ਮੰਡੀ ਦਾ ਹੀ ਇਹ ਹਾਲ ਹੈ, ਇਕੱਲਾ ਇਸ ਦਾ ਨਹੀਂ ਜੀ। ਇੱਥੇ ਤਾਂ ਕੁਛ ਜ਼ਿਆਦਾ ਹੈ, ਕਿਤੇ ਘੱਟ ਹੈ, ਕਿਤੇ ਵੱਧ ਹੈ, ਇਸ ਤਰ੍ਹਾਂ ਹੀ ਚੱਲ ਰਿਹਾ ਸਰ। ਮੁਸ਼ਕ ਆਉਂਦੀ ਹੈ, ਗੰਦਾ ਪਾਣੀ ਹੈ, ਮੱਛਰ ਦੇਖੋ ਕਿੰਨੇ ਦੇ।
ਗੰਦੇ ਪਾਣੀ ਦੀ ਪਰੇਸ਼ਾਨੀ ਹੈ।
ਮੇਰਾ ਨਾਂ ਅਸ਼ੋਕ ਕੁਮਾਰ ਹੈ ਜੀ।
ਅਸ਼ੋਕ ਕੁਮਾਰ, ਕੀ ਕਹੋਗੇ, ਤੁਹਾਡੀ ਮਾਰਕੀਟ ਦੇ ਵਿੱਚ ਪਾਣੀ ਖੜਾ ਕਾਫੀ ਟਾਈਮ,
ਮਾਰਕੀਟ ਦਾ ਬੁਰਾ ਹਾਲ ਹੈ ਜੀ ਸਰ।
ਕਿੰਨੇ ਦਿਨ ਤੋਂ ਪਾਣੀ ਖੜਾ ਹੈ?
ਇਹ ਤਾਂ ਘੱਟੋ ਘੱਟ ਹੀ ਮੈਨੂੰ ਲੱਗਦਾ ਦਸ ਬਾਰਾਂ ਦਿਨ ਹੋ ਗਏ ਜੀ। ਬਹੁਤ ਬੁਰਾ ਹਾਲ ਆ, ਸੀਵਰੇਜ ਦਾ ਗੰਦਾ ਪਾਣੀ ਆਈ ਜਾਂਦਾ।
ਸੀਵਰੇਜ ਦਾ ਗੰਦਾ ਪਾਣੀ
ਹੁਣ ਤਾਂ ਸੇਜ ਵਾਲੇ ਕਹਿੰਦੇ ਵੀ ਅਸੀਂ ਪੇਠਾ ਜੇ ਕੱਟਿਆ ਸਾਨੂੰ ਮਿਲ ਜੇ ਤਾਂ ਸਾਡੇ ਮਗਰ ਪੈ ਜਾਂਦੇ ਉਦੋਂ ਹੀ ਵੀ ਤੁਸੀਂ ਕੱਟ ਕੇ ਕਿਉਂ ਰੱਖ ਰੱਖਿਆ।
ਬਿਮਾਰੀ ਦਾ ਘਰ ਆ।
ਹੁਣ ਕੋਈ ਬੋਲਦਾ ਨਹੀਂ ਗਾ ਜੀ, ਨਾ ਕੋਈ ਮੰਡੀ ਵਾਲਾ ਬੋਲੇ, ਨਾ ਐਮ ਸੀ, ਨਾ ਕੋਈ ਮੈਂਬਰ, ਨਾ ਸਰਪੰਚ, ਨਾ ਕੋਈ ਪ੍ਰਧਾਨ, ਨਾ ਕੋਈ ਐਮ ਐਲ ਏ। ਸਾਰੇ ਇੱਥੋਂ ਟੱਪਦੇ ਆ।
ਐਮਐਲਏ ਦੇ ਬਾਹਰ ਚੁੱਕੇ ਨਿਕਲਦਾ।
ਐਮ ਐਲ ਏ ਦੇ ਬਾਹਰ ਚੋਂ ਆਈ ਜਾਂਦਾ, ਸਾਰੇ ਇੱਥੋਂ ਟੱਪਦੇ ਆ। ਮੇਨ ਰੋਡ ਇਹੀ ਹੈ।
ਤੁਸੀਂ ਮਿਲੇ ਨਹੀਂ ਪ੍ਰਸ਼ਾਸਨ ਨੂੰ ਕਿਸੇ ਨੂੰ ਵੀ ਸਾਡੇ ਹਾਲਾਤ ਖਰਾਬ ਹੋ ਰਹੇ ਨੇ?
ਨਾ ਜੀ, ਨਾ ਮਿਲਣਾ ਕੀ ਹੈ ਸਰ, ਸਾਰੇ ਤਾਂ ਇੱਥੋਂ ਟੱਪ ਕੇ ਜਾਂਦੇ ਆ। ਇਹ ਤਾਂ ਹੈ ਨਹੀਂ ਵੀ ਕਿਸੇ ਨੂੰ ਪਤਾ ਨਹੀਂ ਹੈਗਾ ਵੀ ਕੋਈ ਜਾਂਦਾ ਨਹੀਂ ਉਸ ਪਾਸੇ। ਮੇਨ ਰੋਡ ਹੈ ਇਹ, ਸਭ ਤੋਂ ਬੁਰਾ ਹਾਲ ਹੈ ਸਾਡਾ ਤਾਂ ਇਹ।
ਆਪਾਂ ਪਹੁੰਚੇ ਹਾਂ ਨਗਰ ਕੌਂਸਲ ਪ੍ਰਧਾਨ ਜੀ ਕੋਲ, ਉਹਨਾਂ ਨੂੰ ਪੁੱਛਦੇ ਹਾਂ ਸੀਵਰੇਜ ਸਿਸਟਮ ਬਾਰੇ, ਉਹ ਕੀ ਇਸ ਦਾ ਪ੍ਰਬੰਧ ਕਰ ਰਹੇ ਨੇ, ਕਦੋਂ ਪਬਲਿਕ ਨੂੰ ਇਸ ਗੰਦਗੀ ਤੋਂ ਨਿਜਾਤ ਦਵਾ ਸਕਦੇ ਨੇ।
ਹਾਂਜੀ ਪ੍ਰਧਾਨ ਜੀ, ਬੁਢਲਾਡੇ 'ਚ ਸੀਵਰੇਜ ਦੀ ਜਿਹੜੀ ਵਿਵਸਥਾ ਬਹੁਤ ਚਰਮਰਾਈ ਹੋਈ ਹੈ, ਇਸ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ? ਕਮੇਟੀ ਕੀ ਕਰ ਰਹੀ ਹੈ?
ਸਰ, ਇਸ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਮਾਨਯੋਗ ਐਮ ਐਲ ਏ ਸਾਹਿਬ, ਪ੍ਰਿੰਸੀਪਲ ਬੁੱਧਰਾਮ ਜੀ, ਪ੍ਰਧਾਨ ਆਮ ਆਮ ਆਦਮੀ ਪਾਰਟੀ, ਉਹਨਾਂ ਨੇ ਇਕੱਠੇ ਮੀਟਿੰਗ ਰੱਖੀ। ਸਾਡੇ ਐਸ ਸੀ ਸਾਹਿਬ ਆਏ ਸੀ, ਐਕਸ਼ਨ ਸਾਹਿਬ, ਅਤੇ ਸਾਨੂੰ ਵਿੱਚ ਬੁਲਾਇਆ ਸੀ। ਅਸੀਂ ਉਹਦੇ ਵਿੱਚ ਕੁਝ ਵਿਚਾਰਾਂ ਕੀਤੀਆਂ।
ਤਾਂ ਉਹਨਾਂ ਨੇ ਸਾਨੂੰ ਇਹ ਗੱਲ ਦੱਸੀ ਕਿ ਕਰੀਬ ਪੰਜਾਹ ਲੱਖ ਰੁਪਏ ਦੇ ਨਾਲ ਜੋ ਸਾਡੀ ਕਮੇਟੀ ਮਦਦ ਕਰਦੀ ਹੈ, ਤਾਂ ਸਾਰੇ ਸ਼ਹਿਰ ਦੀ ਜੋ ਸਫਾਈ ਹੈ ਸੀਵਰੇਜ ਦੀ, ਜੋ ਮੈਨ ਮੇਨ ਪਾਈਪ ਲਾਈਨ ਹੈ, ਜਿਵੇਂ ਅਠਾਰਾਂ ਇੰਚੀ ਹੋ ਗਈ ਜੀ, ਬੱਤੀ ਇੰਚੀ, ਚੌਵੀ ਇੰਚੀ, ਉਸ ਦੀ ਸਫਾਈ ਵਾਸਤੇ ਅਸੀਂ ਨੇ ਵਿਚਾਰ ਵਟਾਂਦਰਾ ਕਰਕੇ ਸਾਡੇ ਮਾਨਯੋਗ ਐਮ ਐਲ ਏ ਸਾਹਿਬ ਨੇ, ਅਸੀਂ ਨੇ ਪੂਰਾ ਤਨਦੇਹੀ ਨਾਲ ਈਓ ਸਾਹਿਬ ਨਾਲ ਗੱਲ ਕਰਕੇ ਅਸੀਂ ਇੱਕ ਕਮੇਟੀ ਦੇ ਵਿੱਚ ਤੁਰੰਤ ਮੀਟਿੰਗ ਰੱਖੀ। ਮੀਟਿੰਗ ਦੇ ਵਿੱਚ ਅਸੀਂ ਨੇ ਬਹੁ ਸੰਮਤੀ ਨਾਲ ਉਹ ਪੰਜਾਹ ਲੱਖ ਰੁਪਏ ਦਾ ਜਿਹੜਾ ਮਤਾ ਸੀ ਉਹ ਅਸੀਂ ਪਾਸ ਕਰਤਾ। ਉਹ ਅਸੀਂ ਸੀਵਰੇਜ ਬੋਰਡ ਨੂੰ ਕਹਿਤਾ ਜੀ ਅਸੀਂ ਕਿ ਵੀ ਅਸੀਂ ਇਹ ਪੰਜਾਹ ਲੱਖ ਰੁਪਏ ਅਸੀਂ ਤੁਹਾਨੂੰ ਦੇ ਦਾਂਗੇ। ਉਹਨਾਂ ਨੇ ਇਸ ਵਿਸ਼ੇ ਸਾਡੇ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਨੇ ਟੈਂਡਰ ਲਗਾ ਚੁੱਕੇ ਨੇ ਜੀ। ਉਹ ਟੈਂਡਰ ਅੱਜ ਸਵੇਰ 'ਚ ਖੁੱਲ੍ਹਣ ਵਾਲੇ ਟੈਂਡਰ, ਜਦੋਂ ਵੀ ਟੈਂਡਰ ਖੁੱਲ੍ਹ ਗਏ, ਅਸੀਂ ਪਹਿਲ ਦੇ ਆਧਾਰ 'ਤੇ ਸਾਰੇ ਸ਼ਹਿਰ ਦੀ ਜਿਹੜੀ ਮੇਨ ਸਫਾਈ ਦਾ ਕੰਮ ਸੀਵਰੇਜ ਦਾ, ਅਤੇ ਅਸੀਂ ਉਹ ਮਤਲਬ ਮੁਕੰਮਲ ਕਰ ਦੇਵਾਂਗੇ। ਪਰ ਸਾਡੇ ਇੱਕ ਸ਼ਹਿਰ ਵਾਸੀਆਂ ਨੂੰ ਪੁਰਜ਼ੋਰ ਅਪੀਲ ਹੈ ਸਾਡੇ ਨਗਰ ਕੌਂਸਲ ਵੱਲੋਂ ਕਿ ਸਾਡਾ ਸ਼ਹਿਰ ਵਾਸੀ ਪੂਰਾ ਸਾਥ ਦੇਣ, ਜੋ ਕਿ ਲਿਫਾਫਾ, ਕੂੜਾ ਕਚਰਾ ਉਹ ਸੀਵਰੇਜ ਵਿੱਚ ਨਾ ਸੁੱਟਣ, ਜਿਸ ਕਾਰਨ ਸਾਨੂੰ ਵੱਡੀ ਸਮੱਸਿਆ ਆਉਂਦੀ ਹੈ, ਜਿਹਦੇ ਨਾਲ ਲੋਕ ਬਹੁਤ ਪਰੇਸ਼ਾਨ ਹੁੰਦੇ ਨੇ। ਉਹ ਸਾਨੂੰ ਸਹਿਯੋਗ ਸਹਿਯੋਗ ਦੇਣ, ਅਸੀਂ ਇਸ ਨੂੰ ਸ਼ਹਿਰ ਨੂੰ ਬਿਲਕੁਲ ਅਸੀਂ ਆਸੇ ਹਫ਼ਤੇ ਦੇ ਵਿੱਚ ਪੂਰਾ ਕੰਪਲੀਟ ਕਰਨਾ ਹੈ ਸਾਰਾ ਕੰਮ।
ਅੱਛਾ ਪ੍ਰਧਾਨ ਜੀ, ਜਿਹੜੀ ਸਮੱਸਿਆ ਇਹ ਮਤਲਬ ਦੁਬਾਰਾ ਫੇਰ, ਪਹਿਲਾਂ ਵੀ ਪਿਛਲੇ ਸਾਲ ਕਾਫੀ ਆਈ ਸੀ, ਦੁਬਾਰਾ ਫੇਰ ਆਈ ਹੈ, ਇਹਦਾ ਕੀ ਕਾਰਨ ਕੀ ਹੈ? ਮੂਲ ਤੌਰ ਤੇ ਇਹ ਇਸ ਸਮੱਸਿਆ ਦਾ ਪਰਮਾਨੈਂਟ ਹੱਲ ਕਿਉਂ ਨਹੀਂ ਹੋ ਰਿਹਾ?
ਸਰ, ਪਰਮਾਨੈਂਟ ਹੱਲ ਇਹ ਹੈ ਜੀ, ਸੀਵਰੇਜ ਜੋ ਪਾਇਆ ਗਿਆ ਪਹਿਲਾਂ ਉਹ ਕਿਸੇ ਟੈਕਨੀਕਲ ਪੁਆਇੰਟ ਨਾਲ ਨਹੀਂ ਪਾਇਆ ਗਿਆ, ਉਹ ਵੈਸੇ ਹੀ ਪਾਇਆ ਗਿਆ। ਉਹ ਕੋਈ ਤੇਰਾਂ ਇੰਚ ਤੇਰਾਂ ਫੁੱਟ ਡੂੰਘਾ ਜੀ, ਕੋਈ ਪੰਦਰਾਂ ਫੁੱਟ ਡੂੰਘਾ, ਉਹਦਾ ਕੋਈ ਇੱਕ ਲੇਵਲ ਨਹੀਂ ਬਣਿਆ। ਨਾ ਲੇਵਲ ਬਣ ਕੇ ਕੋਈ ਸ਼ਹਿਰ ਵਾਸੀ ਵੀ ਇਸ ਤਰ੍ਹਾਂ ਆਪਣੇ ਨਾਰੀਅਲ ਵਗੈਰਾ ਨੇ, ਪਾਣੀ ਦੀਆਂ ਬੋਤਲਾਂ ਨੇ, ਸੀਵਰੇਜ ਵਿੱਚ ਸੁੱਟ ਦਿੰਦੇ ਆ। ਇਹ ਬੜੀ ਸਮ ਵੱਡੀ ਸਮੱਸਿਆ ਹੈ, ਇਸ ਦੇ ਕਾਰਨ ਵੱਡੀ ਸਮੱਸਿਆ ਹੁੰਦੀ। ਕੁਝ ਡੈਰੀਆਂ ਨੇ ਜਿਹੜੇ ਲੋਕ ਮਤਲਬ ਸਾਥ ਨਹੀਂ ਦੇ ਰਹੇ ਪੂਰਨ ਯੋਗ। ਅਸੀਂ ਸ਼ਹਿਰ ਦੇ ਵਿੱਚ ਪੂਰਾ ਜ਼ੋਰ ਲਾਇਆ ਹੈ ਜੀ। ਸਾਡੇ ਐਮ ਐਲ ਏ ਸਾਹਿਬ ਨੇ ਸਭ ਤੋਂ ਵੱਧ ਜਿਹੜਾ ਸ਼ਹਿਰ ਦਾ ਵਿਕਾਸ ਮਾਨਸਾ ਵਿੱਚ ਚੱਲ ਰਿਹਾ, ਪੂਰੇ ਬੁਢਲਾਡੇ ਸ਼ਹਿਰ ਦੇ ਵਿੱਚ ਚੱਲ ਰਿਹਾ। ਜਿੰਨੇ ਵੀ ਜਿੰਨੇ ਫੰਡਸ ਨੇ ਸਾਰੇ ਐਮ ਐਲ ਏ ਸਾਹਿਬ ਬਹੁਤ ਜ਼ੋਰ ਨਾਲ ਪੂਰੇ ਮਤਲਬ ਡੇਲੀ ਵੀ ਸਾਡੇ ਨਾਲ ਮੀਟਿੰਗਾਂ ਕਰਕੇ, ਸਾਡੇ ਮੁਲਾਜ਼ਮਾਂ ਨਾਲ ਮੀਟਿੰਗਾਂ ਕਰਕੇ ਡੇਲੀ ਸ਼ਹਿਰ ਦੇ ਵਾਸਤੇ ਹਰ ਇੱਕ ਗੱਲ ਨੂੰ ਪੁੱਛਦੇ ਆ ਵੀ ਅੱਜ ਸ਼ਹਿਰ ਦੇ ਵਿੱਚ ਕੀ ਹੋਣਾ, ਅੱਜ ਕੀ ਕਰਨਾ। ਪੂਰੀ ਦੇਖ ਰੇਖ ਨਾਲ ਅਸੀਂ ਸ਼ਹਿਰ ਦੇ ਵਿੱਚ ਕੰਮ ਕਰ ਰਹੇ ਹਾਂ। ਕੋਈ ਇਹੋ ਜਿਹੀ ਸਮੱਸਿਆ ਨਹੀਂ ਆਉਣ ਦੇਵਾਂਗੇ। ਜਿਹੜੀ ਸਮੱਸਿਆ ਮਾੜੀ ਮੋਟੀ ਸੀਵਰੇਜ ਦੀ ਹੈਗੀ ਆ, ਸਾਨੂੰ ਪਤਾ ਹੈਗਾ, ਅਸੀਂ ਦਿਨ ਰਾਤ ਲੱਗੇ ਹੋਏ ਹਾਂ, ਪਰ ਇਸੇ ਹਫ਼ਤੇ ਦੇ ਵਿੱਚ ਵਿੱਚ ਅਸੀਂ ਇਹਨੂੰ ਮੁਕੰਮਲ ਕਰਨਾ ਹੈ।
ਹੁਣ ਜਿਵੇਂ ਆਪਾਂ ਦੇਖ ਰਹੇ ਹਾਂ ਕਿ ਬੁਢਲਾਡਾ ਸ਼ਹਿਰ ਦੀ ਜਿਹੜੀ ਆਪਣਾ ਕਚਹਿਰੀਆਂ ਦੇ ਕੋਲ ਰੋਡ, ਐਮਐਲਏ ਦਫ਼ਤਰ ਸਾਹਿਬ ਦੇ ਕੋਲ ਵੀ ਜਿਹੜੀ ਰੋਡ, ਉੱਥੇ ਵੀ ਸੀਵਰੇਜ ਦਾ ਪਾਣੀ ਆਇਆ ਹੋਇਆ, ਉਸ ਤੋਂ ਅੱਗੇ ਵੀ ਕਈ ਥਾਂ ਤੇ ਹੈਗਾ। ਤਾਂ ਇਹ ਕਾਫੀ ਦਿਨਾਂ ਦੀ ਸਮੱਸਿਆ ਤੇ ਕਿੰਨੇ ਕੁ ਦਿਨਾਂ 'ਚ ਇਹ ਹੱਲ ਹੋ ਸਕਦੀ ਹੈ?
ਇਹ ਸਰ ਅਸੀਂ ਨਾ ਪਤਾ ਕਾਰਨ ਕਿਸੇ ਉਹਨਾਂ ਦਾ ਕੋਈ ਸੀਵਰੇਜ ਬੋਰਡ ਦੀ ਜਿਹੜੀ ਕੰਪਨੀ ਹੈ, ਜੁਡੀਸ਼ੀਅਲ ਕੰਪਨੀ ਹੈ, ਉਹਨੂੰ ਠੇਕਾ ਦਿੱਤਾ ਹੋਇਆ। ਉਹ ਮੁਲਾਜ਼ਮਾਂ ਦੇ ਕੋਈ ਪੇ ਵਗੈਰਾ ਠੰਡਾ ਮਤਲਬ ਉਹਦੇ ਕੋਈ ਫੰਡ ਵਗੈਰਾ ਨੇ ਉਹਨਾਂ ਦੇ, ਉਹਨਾਂ ਨੂੰ ਨਹੀਂ ਦਿੱਤੇ। ਉਸ ਕਰਕੇ ਉਹਨਾਂ ਨੇ ਦੋ ਤਿੰਨ ਦਿਨ ਤੋਂ ਹੜਤਾਲ 'ਤੇ ਨੇ। ਅੱਜ ਵੀ ਮੈਂ ਸਵੇਰੇ ਗਿਆ ਸੀ ਉਹਨਾਂ ਕੋਲ, ਉਹਨਾਂ ਨੂੰ ਬੇਨਤੀ ਕਰਕੇ ਆਇਆ ਵੀ ਜਿਹੜੇ ਤੁਹਾਡੇ ਅਸੀਂ ਤਨਖਾਹ ਵਗੈਰਾ ਅਸੀਂ ਕਹਿ ਕੇ ਐਕਸ਼ਨ ਨੂੰ ਕਹਿ ਕੇ, ਐਸਸੀ ਨੂੰ ਕਹਿ ਕੇ ਤੁਹਾਡੀ ਤਨਖਾਹ ਜਲਦੀ ਜਲਦੀ ਇੱਕ ਅੱਧੇ 'ਚ ਹੀ ਪਵਾ ਦਾਂਗੇ ਅਤੇ ਹੋ ਸਕਦਾ ਕੱਲ੍ਹ ਨੂੰ ਜਾਂ ਪਰਸੋਂ ਕੰਮ ਲੱਗ ਜਾਣਾ, ਅਸੀਂ ਨਾਲ ਦੀ ਨਾਲ ਉਹ ਮੁਸੀਬਤ ਦੂਰ ਕਰ ਦਾਂਗੇ ਜੀ।
ਲੇਕਿਨ ਜਲਦੀ ਸਮੱਸਿਆ ਹੱਲ ਹੋ ਜਾਊ ਤੁਸੀਂ
ਇਸੇ ਹਫ਼ਤੇ ਵਿੱਚ ਪੂਰੇ ਸ਼ਹਿਰ ਅਸੀਂ ਮੁਕੰਮਲ ਕਰ ਲਾਂਗੇ ਜੀ। ਸਾਡੀ ਸੁਪਰ ਸੈਕਸ਼ਨ ਮਸ਼ੀਨ ਆ ਜਿਹੜੀ, ਇਸੇ ਹਫ਼ਤੇ ਟੈਂਡਰ ਲੱਗਿਆ ਹੋਇਆ, ਉਹ ਆ ਜਾਣੀ ਹੈ। ਉਹਦੇ ਨਾਲ ਬਹੁਤ ਜ਼ਿਆਦਾ ਮਤਲਬ ਬਹੁਤ ਸਾਲ ਕਈ ਸਾਲ ਬਾਅਦ ਸਾਨੂੰ ਸ਼ਹਿਰ ਨੂੰ ਕੋਈ ਸਮੱਸਿਆ ਨਹੀਂ ਆਊਗੀ।